ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਅੱਜ ਦੀ ਜੋ ਵੀਡੀਓ ਹੈ, ਉਹ ਹੈ simple interest ਤੇ, ਸਧਾਰਨ ਵਿਆਜ ਤੇ। ਆਪਾਂ ਕੁਝ ਜੋ ਅਕਸਰ ਪੇਪਰਾਂ ਵਿੱਚ ਪੁੱਛੇ ਗਏ ਨੇ, ਜੋ ਪ੍ਰੀਵੀਅਸ ਜੋ ਪੇਪਰ ਸੀ ਉਹਨਾਂ ਵਿੱਚ ਪੁੱਛੇ ਗਏ ਨੇ ਕੁਐਸਚਨ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤਾਂ ਦੋਸਤੋ, ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਇੱਕ ਗੱਲ ਹੋਰ, ਵੀਡੀਓ ਪੂਰੀ ਦੇਖਿਓ, ਜਿੰਨੇ ਵੀ ਇਹ 'ਚ ਕੁਐਸਚਨ ਨੇ ਉਹ ਸਾਰੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਣਾ ਪਹਿਲਾ ਕੁਐਸਚਨ ਹੈ, ਚੁਰੰਜਾ ਹਜ਼ਾਰ ਰੁਪਏ ਤੇ ਸੱਤ ਸਾਲ ਦਾ ਚਾਰ ਪ੍ਰਤੀਸ਼ਤ ਦਰ ਨਾਲ ਸਧਾਰਨ ਵਿਆਜ ਪਤਾ ਕਰੋ। ਬਹੁਤ ਸਿੰਪਲ ਜਿਹਾ ਕੁਐਸਚਨ ਹੈ, ਇਹ ਆਪਾਂ ਕਰਦੇ ਹਾਂ ਜੀ। ਤਾਂ ਸਧਾਰਨ ਵਿਆਜ ਦਾ ਜੋ ਫਾਰਮੂਲਾ ਹੈ ਉਹ ਹੈ ਜੀ simple interest ਮੂਲਧਨ ਦਰ ਟਾਈਮ ਬਟੇ ਸੌ। ਤਾਂ ਆਪਾਂ ਨੂੰ ਮੂਲਧਨ ਕਿੰਨਾ ਦੇ ਰੱਖਿਆ, ਰਾਸ਼ੀ ਆਪਣੀ ਚੁਰੰਜਾ ਹਜ਼ ਚੁਰੰਜਾ ਸੌ, ਦਰ ਕਿੰਨੀ ਦੇ ਰੱਖੀ ਹੈ ਚਾਰ, ਤੇ ਟਾਈਮ ਕਿੰਨਾ ਦੇ ਰੱਖਿਆ ਹੈ ਸੱਤ ਸਾਲ, ਬਟੇ 'ਚ ਸੌ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਈ, ਸੱਤ ਚੌਕਾ ਅਠਾਈ, ਅਠਾਈ ਨੂੰ ਚੁਰੰਜਾ ਨਾਲ ਗੁਣਾ ਕਰਾਂਗੇ ਤਾਂ ਆ ਜਾਊਗਾ ਦੋ ਇੱਕ ਪੰਜ ਇੱਕ। ਇਹ ਤੁਹਾਡਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ। ਇੱਥੇ ਆਪਸ਼ਨ ਥੋੜ੍ਹੀ ਜਿਹੀ ਮਿਸਟੇਕ ਹੈ, ਇੱਥੇ ਜ਼ੀਰੋ ਨਹੀਂ ਲੱਗੂਗੀ, ਤਾਂ ਪੰਦਰਾਂ ਸੌ ਬਾਰਾਂ ਤੁਹਾਡਾ ਸਹੀ ਉੱਤਰ ਹੋ ਜਾਊਗਾ ਜੀ। ਹਾਂਜੀ, ਚੱਲਦੇ ਹਾਂ ਅਗਲੇ ਕੁਐਸਚਨ ਤੇ। ਹਾਂਜੀ, ਇਸ 'ਚ ਕੀ ਕਿਹਾ ਗਿਆ ਹੈ, ਅਠਾਈ ਹਜ਼ਾਰ ਪੰਜ ਸੌ ਦੀ ਰਾਸ਼ੀ ਛੇ ਪੁਆਇੰਟ ਚਾਰ ਪ੍ਰਤੀਸ਼ਤ ਦੀ ਦਰ ਨਾਲ ਦਸ ਸਾਲ ਲਈ ਉਧਾਰ ਦਿੱਤੀ ਜਾਂਦੀ ਹੈ। ਦਸ ਸਾਲ ਬਾਅਦ ਕਿੰਨੀ ਰਾਸ਼ੀ ਪ੍ਰਾਪਤ ਹੋਵੇਗੀ? ਤਾਂ ਆਪਾਂ ਕੀ ਕੀ ਪਤਾ ਕਰਨਾ ਇਹ 'ਚ ਜੀ? ਆਪਾਂ ਪਤਾ ਕਰਨਾ ਜੀ ਟੋਟਲ ਅਮਾਊਂਟ ਵਿੱਚ ਵਿਆਜ ਲਾ ਕੇ ਵਿੱਚ ਰਾਸ਼ੀ ਵੀ ਟੋਟਲ ਕਿੰਨੀ ਹੋ ਜਾਊਗੀ ਦਸ ਸਾਲ ਬਾਅਦ, ਉਹ ਆਪਾਂ ਪਤਾ ਕਰ ਕਰਾਂਗੇ। ਸਭ ਤੋਂ ਪਹਿਲਾਂ ਕੱਢਾਂਗੇ ਆਪਾਂ simple interest ਅਠਾਈ ਹਜ਼ਾਰ ਪੰਜ ਸੌ ਇਹ ਪੁਆਇੰਟ ਹਟਾ ਦਾਂਗੇ, ਨੀਚੇ ਦਸ, ਸਮਾਂ ਕਿੰਨਾ? ਦਸ ਸਾਲ, ਬਟੇ 'ਚ ਸੌ। ਜ਼ੀਰੋ ਨਾਲ ਜ਼ੀਰੋ ਕੱਟ ਗਈ, ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਈਆਂ, ਤਾਂ ਆਨਸਰ ਆ ਜਾਊਗਾ ਜੀ, simple interest ਆ ਜਾਊਗਾ ਅਠਾਰਾਂ ਹਜ਼ਾਰ ਦੋ ਸੌ ਚਾਲੀ। ਤਾਂ ਕੁਐਸਚਨ 'ਚ ਕੀ ਪੁੱਛਿਆ ਹੈ ਕਿ ਟੋਟਲ ਅਮਾਉਂਟ ਕਿੰਨੀ ਹੋਊਗੀ ਦਸ ਸਾਲ ਬਾਅਦ, ਦਸ ਈਅਰ ਬਾਅਦ, ਤਾਂ ਕਿੰਨੀ ਹੋ ਜਾਊਗੀ ਜੀ? ਅਠਾਈ ਪੰਜ ਸੌ ਪਲੱਸ ਅਠਾਰਾਂ ਹਜ਼ਾਰ ਦੋ ਸੌ ਚਾਲੀ, ਇਹਨੂੰ ਜੋੜਾਂਗੇ ਆਪਾਂ ਤਾਂ ਕਿੰਨਾ ਆ ਜਾਊਗਾ ਜੀ ਇਹ? ਛਿਆਲੀ ਹਜ਼ਾਰ ਸੱਤ ਸੌ ਚਾਲੀ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋ ਜਾਊਗਾ ਜੀ। ਹਾਂਜੀ, ਅਗਲਾ ਕੁਐਸਚਨ। ਇੱਕ ਵਿਅਕਤੀ ਅਠਾਨਵੇਂ ਸੌ ਚਾਲੀ ਰੁਪਏ ਨੂੰ ਪੰਜ ਪ੍ਰਤੀਸ਼ਤ ਦੀ ਦਰ 'ਤੇ ਨਿਵੇਸ਼ ਕਰਕੇ ਬਾਰਾਂ ਹਜ਼ਾਰ ਤਿੰਨ ਸੌ ਰੁਪਇਆ ਪ੍ਰਾਪਤ ਕਰਦਾ ਹੈ, ਤਾਂ ਉਸ ਨੇ ਰਾਸ਼ੀ ਨੂੰ ਕਿੰਨੇ ਸਾਲ ਦੇ ਲਈ ਨਿਵੇਸ਼ ਕੀਤਾ? ਤਾਂ ਇਹ 'ਚ ਆਪਾਂ ਕੀ ਪਤਾ ਕਰਨਾ ਜੀ? ਇਹ 'ਚ ਆਪਾਂ ਪਤਾ ਕਰਨਾ ਟਾਈਮ, ਸਮਾਂ ਪਤਾ ਕਰਨਾ ਹੈ। ਤਾਂ ਆਪਾਂ ਕੀ ਕਰਾਂਗੇ? ਆਪਾਂ ਕੱਢ ਲਾਂਗੇ ਇੰਟਰਸਟ, ਕਿੰਨਾ ਇੰਟਰਸਟ ਬਣ ਰਿਹਾ? ਬਾਰਾਂ ਹਜ਼ਾਰ ਤਿੰਨ ਸੌ ਮਾਈਨਸ ਅਠਾਨਵੇਂ ਸੌ ਚਾਲੀ, ਕਿੰਨਾ ਆ ਜਾਊਗਾ ਜੀ ਇਹ? ਚੌਵੀ ਸੌ ਸੱਠ। ਇਹ ਕੀ ਆ ਗਿਆ? Simple interest ਆਪਣਾ। ਇਹ ਕੀ ਆ ਗਿਆ? ਇਹ ਆ ਗਿਆ ਆਪਣਾ ਵਿਆਜ। ਤਾਂ ਕੁਐਸਚਨ 'ਚ ਕੀ ਪੁੱਛਿਆ ਹੈ ਵੀ ਕਿੰਨਾ ਟਾਈਮ ਲੱਗੂਗਾ, ਤਾਂ ਆਪਾਂ ਟਾਈਮ ਪਤਾ ਕਰਨਾ ਹੈ। ਇੰਟਰਸਟ ਨੂੰ ਅੱਗੇ ਰੱਖਾਂਗੇ, ਬਰਾਬਰ 'ਚ ਰਾਸ਼ੀ ਕਿੰਨੀ ਹੈ? ਅਠਾਨਵੇਂ ਚਾਲੀ, ਸਮਾਂ ਆਪਾਂ ਪਤਾ ਕਰਨਾ ਹੈ ਤੇ ਦਰ ਕਿੰਨੀ ਹੈ? ਪੰਜ ਬਟੇ 'ਚ ਸੌ। ਤਾਂ ਕੱਟ ਦਿਓ ਜੀ, ਪੰਜ ਏਕਮ ਪੰਜ, ਪੰਜ ਦੂਣੀ ਦਸ, ਜ਼ੀਰੋ ਨਾਲ ਜ਼ੀਰੋ ਕੱਟ ਗਈ। ਤਾਂ ਇਹਨੂੰ ਕੀ ਕਰਾਂਗੇ? ਟਾਈਮ ਨੂੰ ਇੱਧਰ ਰੱਖ ਕੇ ਦੋ ਨਾਲ ਇਹ ਕੱਟ ਦਿਓ ਪਹਿਲਾਂ, ਦੋ ਚੌਕੇ ਅੱਠ, ਦੋ ਨਾਲ ਅਠਾਰਾਂ, ਦੋ ਦੂਣੀ ਚਾਰ, ਚਾਰ ਸੌ ਬਾਨਵੇਂ। ਤਾਂ ਇਹਨੂੰ ਇੱਧਰ ਲਿਆਵਾਂਗੇ, ਚੌਵੀ ਸੌ ਸੱਠ ਵਟੇ 'ਚ ਚਾਰ ਸੌ ਬਾਨਵੇਂ। ਇਹ ਕਿੰਨੇ ਤੇ ਕਟੂਗਾ ਜੀ? ਇਹ ਕਟੂਗਾ, ਇਹ ਪੰਜ ਤੇ ਕੱਟ ਜੂਗਾ। ਤਾਂ ਆਪਣਾ ਆਨਸਰ ਕੀ ਆ ਗਿਆ? ਪੰਜ ਸਾਲ। ਆਪਸ਼ਨ ਬੀ ਸਹੀ ਉੱਤਰ ਹੋ ਜਾਏਗਾ ਜੀ।
ਹਾਂਜੀ, ਅਗਲਾ ਕੁਐਸਚਨ, ਇੱਕ ਰਾਸ਼ੀ ਤੇ ਅੱਠ ਪ੍ਰਤੀਸ਼ਤ ਦੀ ਦਰ ਤੇ ਤਿੰਨ ਸਾਲ ਦਾ ਸਧਾਰਨ ਵਿਆਜ ਅਤੇ ਉਸ ਰਾਸ਼ੀ ਤੇ ਅੱਠ ਪ੍ਰਤੀਸ਼ਤ ਦੀ ਦਰ ਤੇ ਸੱਤ ਸਾਲ ਦਾ ਵਿਆਜ ਨਾਲੋਂ ਇਕਾਨਵੇਂ ਸੌ ਵੀਹ ਰੁਪਏ ਘੱਟ ਹੈ, ਤਾਂ ਕੀ ਕਰਨਾ ਆਪਾਂ? ਰਾਸ਼ੀ ਪਤਾ ਕਰਨੀ ਹੈ ਜੀ। ਤਾਂ ਇਹ 'ਚ ਕੀ ਕਰਨਾ ਹੈ? ਇਹ 'ਚ ਪਤਾ ਕਰਨਾ ਹੈ ਰਾਸ਼ੀ, ਕਿੰਨੀ ਰਾਸ਼ੀ ਬਣੀ। ਤਾਂ ਆਪਾਂ ਕੀ ਕਰਾਂਗੇ ਇਹ 'ਚ? ਹਾਂਜੀ, ਰਾਸ਼ੀ ਮੰਨ ਲਓ ਕਿੰਨੀ ਹੈ, ਸੌ ਮੰਨ ਲਓ, ਠੀਕ ਹੈ। ਅੱਗੇ ਆਪਾਂ ਕੀ ਕਰਨਾ, ਪਹਿਲਾਂ ਵਿਆਜ ਕੱਢਣਾ। ਕੀ ਕਹਿ ਰਿਹਾ ਇਹ? ਸੌ ਇੰਟੂ 'ਚ ਅੱਠ ਇੰਟੂ 'ਚ ਤਿੰਨ ਵਟੇ 'ਚ ਸੌ, ਤਾਂ ਇਹ ਆ ਜਾਊਗਾ ਚੌਵੀ। ਇੱਕ ਹੋਰ ਪੁੱਛ ਰਿਹਾ ਉਹ ਅੱਠ ਪ੍ਰਤੀਸ਼ਤ ਦਰ ਤੇ ਸੱਤ ਸਾਲ ਦਾ, ਤਾਂ ਸੱਤ ਸਾਲ ਦਾ ਵੀ ਕੱਢ ਲਾਂਗੇ ਆਪਾਂ। ਸੌ ਅੱਠ ਇੰਟੂ ਸੱਤ ਬਟੇ ਸੌ, ਸੌ ਨਾਲ ਸੌ ਕੱਟ ਜੂਗਾ, ਇਹ ਆ ਗਿਆ ਛਪੰਜਾ। ਕਿੰਨਾ ਆ ਗਿਆ ਜੀ? ਛਪੰਜਾ। ਤਾਂ ਇਹ ਕੀ ਪੁੱਛ ਰਿਹਾ ਹੈ ਕਿ ਇਹ ਵਿਆਜ ਨਾਲੋਂ ਇਕਾਨਵੇਂ ਸੌ ਰੁਪਏ ਘੱਟ ਹੈ, ਤਾਂ ਇਹ 'ਚ ਡਿਫਰੈਂਸ ਕਿੰਨਾ ਆ ਰਿਹਾ ਜੀ? ਕਿੰਨਾ ਆ ਰਿਹਾ ਜੀ ਡਿਫਰੈਂਸ? ਬੱਤੀ। ਤਾਂ ਬੱਤੀ ਨੂੰ ਆਪਾਂ ਡਿਵਾਈਡ ਕਰਾਂਗੇ ਇਕਾਨਵੇਂ ਸੌ ਵੀਹ ਨਾਲ। ਕਿਹਦੇ ਨਾਲ? ਇਕਾਨਵੇਂ ਸੌ ਵੀਹ ਨਾਲ। ਤਾਂ ਇਹ ਕੱਟ ਜੂਗਾ ਜੀ, ਬੱਤੀ ਦੂਣੀ ਚੌਂਹਠ, ਅੱਗੇ ਅੱਠ, ਅੱਗੇ ਪੰਜ, ਇਹ ਆ ਜਾਏਗਾ ਦੋ ਸੌ ਪਚਾਸੀ। ਕਿੰਨਾ ਆ ਗਿਆ? ਦੋ ਸੌ ਪਚਾਸੀ। ਤਾਂ ਆਪਾਂ ਨੂੰ ਕੀ ਪੁੱਛਿਆ ਹੈ? ਰਾਸ਼ੀ ਪਤਾ ਕਰੋ। ਤਾਂ ਰਾਸ਼ੀ ਆ ਜਾਊਗੀ ਜੀ ਦੋ ਸੌ ਪਚਾਸੀ ਇੰਟੂ ਚ ਕਿੰਨੀ ਮੰਨੀ ਸੀ ਆਪਾਂ? ਸੌ। ਤਾਂ ਇਹ ਆ ਗਿਆ ਜੀ ਅਠਾਈ ਹਜ਼ਾਰ ਪੰਜ ਸੌ ਰੁਪਏ। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ। ਹਾਂਜੀ, ਅਗਲਾ ਕੁਐਸਚਨ, ਸਤਾਈ ਸੌ ਰੁਪਏ ਤੇ ਅੱਠ ਮਹੀਨੇ ਦੇ ਲਈ ਪੰਜ ਪੈਸੇ ਪ੍ਰਤੀ ਰੁਪਏ ਪ੍ਰਤੀ ਮਹੀਨਾ ਦੇ ਦਰ ਨਾਲ ਸਧਾਰਨ ਵਿਆਜ ਪਤਾ ਕਰੋ। ਦੇਖੋ ਦੋਸਤੋ, ਕੁਐਸਚਨ ਬਿਲਕੁਲ ਛੋਟਾ ਜਿਹਾ ਹੈ, ਲੇਕਿਨ ਇਹਦੀ ਜੋ ਮਤਲਬ ਵੀ ਆਪਾਂ ਕਹਿ ਦਈਏ ਕਿ ਜੋ ਇਹ ਕੁਐਸਚਨ ਹੈ ਲਿਖਣ 'ਚ ਬਹੁਤ ਡਿਫੀਕਲਟ ਲੱਗ ਰਿਹਾ ਹੈ, ਅਤੇ ਇਹੋ ਜਿਹੇ ਹੀ ਕੁਐਸਚਨ ਪੇਪਰਾਂ 'ਚ ਆਉਂਦੇ ਨੇ। ਤਾਂ ਕਰਦੇ ਹਾਂ ਜੀ ਸ਼ੁਰੂ। ਸਧਾਰਨ ਵਿਆਜ ਪਤਾ ਕਰਨਾ ਹੈ, ਤਾਂ ਪਹਿਲਾਂ ਤਾਂ ਕੀ ਕਰਾਂਗੇ, ਦਰ ਕੱਢ ਲਾਂਗੇ ਆਪਾਂ। ਇਹ ਕੀ ਕਰਿਆ? ਪੰਜ ਪੈਸੇ ਪ੍ਰਤੀ ਰੁਪਏ ਦੀ ਪ੍ਰਤੀ ਮਹੀਨਾ ਦੀ ਦਰ, ਠੀਕ ਹੈ ਜੀ। ਤਾਂ ਆਪਾਂ ਇਹਨੂੰ ਪੰਜ ਪੈਸੇ ਨੂੰ ਦਰ 'ਚ ਬਦਲਾਂਗੇ। ਇਹ ਦੇਖੋ, ਪੰਜ ਪੈਸੇ ਬਟੇ 'ਚ ਸੌ ਪੈਸੇ ਇੰਟੂ 'ਚ ਸੌ, ਠੀਕ ਹੈ ਜੀ। ਪੰਜ ਪੈਸੇ ਬਟੇ 'ਚ ਸੌ, ਸੌ ਕਿਉਂ? ਕਿਉਂਕਿ ਇੱਕ ਰੁਪਏ 'ਚ ਸੌ ਪੈਸੇ ਹੁੰਦੇ ਨੇ। ਤਾਂ ਇਹਨੂੰ ਆਪਾਂ ਕੱਟ ਦਾਂਗੇ ਤਾਂ ਕੀ ਆ ਜਾਊਗਾ? ਪੰਜ ਪ੍ਰਤੀਸ਼ਤ ਕੀ ਆ ਜਾਊਗਾ? ਦਰ ਆ ਜਾਊਗਾ ਜੀ। ਤਾਂ ਹੁਣ ਕੱਢਦੇ ਹਾਂ ਜੀ ਸਧਾਰਨ ਵਿਆਜ ਬਰਾਬਰ 'ਚ ਸਤਾਈ ਸੌ ਗੁਣਾ 'ਚ ਪੰਜ ਦਰ, ਟਾਈਮ ਕਿੰਨਾ ਹੈ? ਅੱਠ ਮਹੀਨੇ। ਕਿੰਨੇ ਹੈ ਜੀ? ਅੱਠ ਮਹੀਨੇ। ਤਾਂ ਬਟੇ 'ਚ ਕੀ ਕਰਾਂਗੇ? ਸੌ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਈਆਂ, ਅੱਠ ਪੰਜ ਚਾਲੀ, ਚਾਲੀ ਨੂੰ ਸਤਾਈ ਨਾਲ ਗੁਣਾ ਕਰਾਂਗੇ, ਕਿੰਨਾ ਆ ਜਾਊਗਾ ਜੀ? ਕਰੋ, ਕਿੰਨਾ ਆ ਜਾਊਗਾ? ਸੱਤ ਜ਼ੀਰੋ ਜ਼ੀਰੋ, ਸੱਤ ਚੌਕਾ ਅਠਾਈ, ਦੋ ਜ਼ੀਰੋ, ਦੋ ਚੌਕੇ ਅੱਠ, ਕਿੰਨਾ ਆ ਜਾਏਗਾ ਜੀ? ਅੱਠ ਦਸ। ਇਹ ਆ ਗਿਆ ਤੁਹਾਡਾ ਸਹੀ ਆਨਸਰ, ਸਹੀ ਆਨਸਰ ਆ ਗਿਆ ਜੀ, ਇੱਕ ਹਜ਼ਾਰ ਅੱਸੀ ਸਹੀ ਉੱਤਰ ਆ ਗਿਆ ਜੀ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਲੱਗ ਰਹੀ ਹੈ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਅਗਲਾ ਕੁਐਸਚਨ ਲੈਂਦੇ ਹਾਂ ਜੀ। ਤਾਂ ਕੀ ਕਹਿ ਰਿਹਾ ਜੀ? ਜੇਕਰ ਇੱਕ ਰੁਪਏ ਤੇ ਇੱਕ ਮਹੀਨੇ ਦਾ ਸਧਾਰਨ ਵਿਆਜ ਇੱਕ ਪੈਸਾ ਹੈ ਤਾਂ ਦਰ ਪ੍ਰਤੀਸ਼ਤ ਪਤਾ ਕਰੋ। ਇਹ 'ਚ ਆਪਾਂ ਕੀ ਪਤਾ ਕਰਨੀ ਹੈ ਜੀ? ਇਹ 'ਚ ਆਪਾਂ ਨੇ ਦਰ ਪਤਾ ਕਰਨੀ ਹੈ, ਰੇਟ ਪਤਾ ਕਰਨੀ ਹੈ ਆਪਾਂ ਨੇ। ਤਾਂ ਕਰਦੇ ਹਾਂ ਜੀ ਫਿਰ। ਸਭ ਤੋਂ ਪਹਿਲਾਂ ਕੀ ਕਰਾਂਗੇ? ਇੱਕ ਪੈਸੇ ਨੂੰ ਇੱਕ ਪੈਸੇ ਨੂੰ ਇੱਕ ਪੈਸੇ ਨੂੰ ਆਪਾਂ ਰੁਪਈਏ 'ਚ ਬਦਲਾਂਗੇ, ਇੱਕ ਪੈਸਾ ਬਟੇ 'ਚ ਸੌ, ਠੀਕ ਹੈ ਜੀ। ਉਸ ਤੋਂ ਬਾਅਦ ਪੀ ਕਿੰਨਾ ਹੈ? ਇੱਕ ਰੁਪਿਆ। ਆਰ ਆਪਾਂ ਪਤਾ ਕਰਨੀ ਹੈ, ਇੱਕ ਮਹੀਨਾ ਦੇ ਰੱਖਿਆ ਹੈ, ਤਾਂ ਇਹਨੂੰ ਸਾਲ 'ਚ ਕਨਵਰਟ ਕਰਾਂਗੇ, ਸੌ ਬਟੇ 'ਚ ਬਾਰਾਂ ਆ ਜਾਊਗਾ, ਕਿਉਂਕਿ ਇਹਨੂੰ ਆਪਾਂ ਸਾਲ 'ਚ ਕਨਵਰਟ ਕਰਾਂਗੇ, ਠੀਕ ਹੈ ਜੀ। ਹੁਣ ਸੌ ਨਾਲ ਸੌ ਕੱਟ ਗਿਆ ਤਾਂ ਰੇਟ ਆ ਜੂਗੀ ਬਾਰਾਂ ਪਰਸੈਂਟ। ਕਿੰਨੀ ਆ ਜੂਗੀ? ਬਾਰਾਂ ਪਰਸੈਂਟ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ। ਹਾਂਜੀ, ਇਸ ਕੁਐਸਚਨ 'ਚ ਕੀ ਕਹਿ ਰਿਹਾ ਇਹ? ਦੋ ਬਰਾਬਰ ਰਾਸ਼ੀ ਸੱਤ ਪਰਸੈਂਟ ਅਤੇ ਪੰਜ ਪਰਸੈਂਟ ਦੇ ਸਧਾਰਨ ਵਿਆਜ ਤੇ ਉਧਾਰ ਦਿੱਤੀ ਗਈ, ਦੋਨਾਂ ਦੋਨਾਂ ਤੇ ਪ੍ਰਾਪਤ ਵਿਆਜ ਚਾਰ ਸਾਲ ਵਿੱਚ ਨੌ ਸੌ ਸੱਠ ਰੁਪਏ ਹੈ, ਤਾਂ ਜੋ ਉਧਾਰ ਦਿੱਤੀ ਰਾਸ਼ੀ ਹੈ ਉਹ ਪਤਾ ਕਰੋ ਵੀ ਕਿੰਨੀ ਸੀ ਰਾਸ਼ੀ ਉਹ। ਤਾਂ ਪਤਾ ਕਰਦੇ ਹਾਂ ਜੀ ਫਿਰ ਆਪਾਂ।
ਸਭ ਤੋਂ ਪਹਿਲਾਂ ਆਪਣਾ ਫਾਰਮੂਲਾ ਕੀ ਹੈ? Simple interest ਬਰਾਬਰ ਚ ਪੀ ਆਰ ਟੀ ਬਟੇ ਚ ਸੌ। ਠੀਕ ਹੈ ਜੀ। ਤਾਂ ਵਿਆਜ ਕਿੰਨਾ ਦੇ ਰੱਖਿਆ ਹੈ? ਨੌ ਸੌ ਸੱਠ ਰੁਪਏ। ਪੀ ਆਪਾਂ ਪਤਾ ਕਰਨੀ ਹੈ। ਦਰ ਕਿੰਨੀ ਦੇ ਰੱਖੀ ਹੈ ਜੀ? ਇਹ ਜੁੜ ਜੂਗੀ, ਜੋ ਸੱਤ ਤੇ ਪੰਜ ਦੀ ਦਰ ਹੈ ਨਾ, ਇਹ ਜੁੜ ਜੂਗੀ, ਕਿੰਨੀ ਹੋ ਜੂਗੀ? ਬਾਰਾਂ। ਟਾਈਮ ਕਿੰਨਾ ਦੇ ਰੱਖਿਆ ਜੀ? ਚਾਰ ਸਾਲ, ਬਟੇ 'ਚ ਸੌ। ਠੀਕ ਹੈ ਜੀ। ਤਾਂ ਇਹਨੂੰ ਕੱਟ ਦਿਓ, ਦੋ ਛਿਕੇ ਬਾਰਾਂ, ਦੋ ਪੰਜੇ ਦਸ। ਠੀਕ ਹੈ ਜੀ। ਤਾਂ ਇਹਨੂੰ ਕੱਟ ਦਿਓ, ਅੱਗੇ ਸੋਲਵ ਕਰ ਦਿਓ, ਇਹ ਸਾਰਾ ਉੱਤੇ ਵਗ ਜੂਗਾ। ਨੌ ਸੌ ਸੱਠ ਇੰਟੂ 'ਚ ਪੰਜਾਹ ਉੱਤੇ ਆ ਜੂਗਾ, ਬਟੇ 'ਚ ਕਿੰਨਾ ਰਹਿ ਗਿਆ ਸੀ? ਛੇ ਚੌਕਾ ਚੌਵੀ, ਚੌਵੀ ਨੀਚੇ। ਤਾਂ ਇਹਨੂੰ ਕੱਟ ਦਿਓ ਜੀ, ਇਹ ਕੱਟ ਜੂਗਾ ਚਾਰ ਤੇ, ਚੌਵੀ ਚੌਕਾ ਛਿਆਨਵੇਂ, ਚਾਲੀ। ਤਾਂ ਆਨਸਰ ਆ ਜੂਗਾ ਜੀ ਦੋ ਹਜ਼ਾਰ। ਕਿੰਨਾ ਆ ਜੂਗਾ? ਦੋ ਹਜ਼ਾਰ। ਰਾਸ਼ੀ ਦੋ ਹਜ਼ਾਰ ਸੀ। ਠੀਕ ਹੈ ਜੀ, ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜੂਗਾ। ਤਾਂ ਅਗਲਾ ਕੁਐਸਚਨ ਲੈਂਦੇ ਜੀ। ਏ ਅਤੇ ਬੀ ਨੇ ਤਿੰਨ ਹਜ਼ਾਰ ਰੁਪਏ ਤੇ ਬੱਤੀ ਹਜ਼ਾਰ ਰੁਪਏ ਇੱਕ ਹੀ ਵਿਆਜ ਦੀ ਦਰ ਤੇ ਢਾਈ ਸਾਲ ਦੇ ਲਈ ਕਰਜ਼ ਲਏ। ਜੇਕਰ ਬੀ ਨੇ ਏ ਨਾਲੋਂ ਚਾਲੀ ਰੁਪਏ ਜ਼ਿਆਦਾ ਵਿਆਜ ਦਿੱਤਾ ਤਾਂ ਵਿਆਜ ਦੀ ਦਰ ਪਤਾ ਕਰੋ। ਇਹ 'ਚ ਵੀ ਕੀ ਪਤਾ ਕਰਨਾ ਜੀ? ਆਪਾਂ ਰੇਟ ਪਤਾ ਕਰਨਾ। ਠੀਕ ਹੈ ਜੀ। ਤਾਂ ਦੇਖੋ, ਪਹਿਲਾਂ ਗੱਲ ਨੂੰ ਸਮਝੋ। ਬੀ ਏ, ਬੀ ਨੇ ਕਿੰਨੇ ਲਏ ਸੀ? ਬੱਤੀ ਸੌ। ਏ ਨੇ ਤਿੰਨ ਹਜ਼ਾਰ। ਠੀਕ ਹੈ ਜੀ। ਤਾਂ ਬੀ ਕਿੰਨਾ ਜ਼ਿਆਦਾ ਦੇ ਰਿਹਾ ਜੀ? ਦੋ ਸੌ ਰੁਪਇਆ। ਕਿੰਨਾ? ਦੋ ਸੌ ਰੁਪਇਆ। ਠੀਕ ਹੈ ਜੀ। ਤਾਂ ਇਹ ਦੋ ਸੌ ਰੁਪਇਆ ਕਿਹਦੇ ਬਰਾਬਰ ਹੈ? ਚਾਲੀ ਰੁਪਏ ਦੇ। ਕੁਐਸਚਨ 'ਚ ਕਹਿ ਰਿਹਾ ਨਾ ਵੀ ਬੀ ਏ ਨਾਲੋਂ ਚਾਲੀ ਰੁਪਏ ਜ਼ਿਆਦਾ ਵਿਆਜ ਦਿੱਤਾ, ਤਾਂ ਦੇਖੋ ਦੋ ਸੌ ਦੀ ਵੈਲਿਊ ਚਾਲੀ ਦੇ ਬਰਾਬਰ ਹੈ। ਠੀਕ ਹੈ ਜੀ। ਹੁਣ ਆਪਾਂ ਪਤਾ ਕਰਦੇ ਹਾਂ ਰੇਟ। ਤਾਂ ਵਿਆਜ ਕਿੰਨਾ ਹੈ ਜੀ? ਚਾਲੀ ਬਰਾਬਰ ਚ ਰਾਸ਼ੀ ਦੋ ਸੌ। ਠੀਕ ਹੈ ਜੀ। ਦਰ ਕਿੰਨੀ ਹੈ ਜੀ?
ਦਰ ਕਿੰਨੀ ਦੇ ਰੱਖੀ ਹੈ ਇਹ 'ਚ? ਢਾਈ ਸਾਲ। ਤਾਂ ਇਹਨੂੰ ਆਪਾਂ ਪੱਚੀ ਬਟੇ 'ਚ ਦਸ, ਠੀਕ ਹੈ ਜੀ। ਤੇ ਅੱਗੇ ਰੇਟ ਆਪਾਂ ਪਤਾ ਕਰਨੀ ਹੈ, ਗੁਣਾ 'ਚ ਸੌ, ਜ਼ੀਰੋ ਨਾਲ ਦੋ ਜ਼ੀਰੋ ਨਾਲ ਜ਼ੀਰੋ ਕੱਟ ਗਈ, ਪੰਜ ਦੂਣੀ ਦਸ, ਪੰਜ ਪੰਜ ਪੱਚੀ, ਦੋ ਇੱਕ ਦੋ, ਠੀਕ ਹੈ ਜੀ। ਤਾਂ ਇੱਧਰ ਆ ਜਾਊਗਾ ਇਹ ਚਾਲੀ ਵਟੇ 'ਚ ਪੰਜ, ਪੰਜ ਅੱਠਾ ਚਾਲੀ, ਤਾਂ ਅੱਠ ਪ੍ਰਤੀਸ਼ਤ ਕੀ ਆਏਗੀ? ਰੇਟ ਆ ਜਾਊਗਾ ਜੀ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ, ਕਿਸੇ ਨਿਸ਼ਚਿਤ ਰਾਸ਼ੀ ਤੇ ਸਾਢੇ ਬਾਰਾਂ ਸਾਲ ਦਾ ਸਧਾਰਨ ਵਿਆਜ ਇਸ ਰਾਸ਼ੀ ਦਾ ਤਿੰਨ ਬਟੇ ਚਾਰ ਹੈ, ਵਿਆਜ ਦੀ ਦਰ ਪਤਾ ਕਰੋ। ਇਹਦੇ 'ਚ ਵੀ ਕੀ ਕਰਨਾ ਹੈ ਜੀ? ਵਿਆਜ ਦੀ ਦਰ ਪਤਾ ਕਰਨੀ ਹੈ। ਤਾਂ ਸ਼ੁਰੂ ਕਰਦੇ ਹਾਂ ਜੀ। ਵਿਆਜ ਕਿੰਨਾ ਹੈ? ਇਹ ਦੇਖੋ ਜੋ ਦੇ ਰੱਖਿਆ ਨਾ ਇਹ ਤਿੰਨ ਬਟੇ ਚਾਰ, ਤਿੰਨ ਬਟੇ ਚਾਰ, ਇਹ ਕੀ ਹੈ? ਇੰਟਰਸਟ। ਇਹ ਕੀ ਹੈ? ਰਾਸ਼ੀ, ਜਾਂ ਆਪਾਂ ਕਹਿੰਦੇ ਨੇ ਮੂਲਧਨ, ਠੀਕ ਹੈ ਜੀ। ਇਹ ਇੰਟਰਸਟ, ਠੀਕ ਹੈ ਜੀ। ਤਾਂ ਦੇਖੋ ਇੰਟਰਸਟ ਰਾਸ਼ੀ ਕਿੰਨੀ ਹੈ ਆਪਣੀ? ਚਾਰ, ਟਾਈਮ ਕਿੰਨਾ ਹੈ? ਸਾਢੇ ਬਾਰਾਂ ਸਾਲ। ਇਹ ਪੁਆਇੰਟ ਹਟ ਜੂਗਾ, ਜ਼ੀਰੋ ਥੱਲੇ ਆ ਜੂਗੀ, ਬਟੇ ਸੌ, ਤੇ ਰੇਟ ਆਪਾਂ ਕੀ ਕਰਨੀ ਹੈ? ਪਤਾ ਕਰਨੀ ਹੈ। ਇਹਨੂੰ ਕੱਟੋ ਜੀ ਹੁਣ, ਪੱਚੀ ਪੰਜ ਇੱਕ ਸੌ ਪੱਚੀ, ਪੱਚੀ ਚੌਕਾ ਸੌ, ਪੰਜ ਇੱਕ ਪੰਜ, ਪੰਜ ਦੂਣੀ ਦਸ, ਦੋ ਦੂਣੀ ਚਾਰ, ਇਹ ਵੀ ਦੋ ਤੇ ਕੱਟ ਜੂਗਾ, ਦੋ ਦੂਣੀ ਚਾਰ, ਤਾਂ ਇੱਥੇ ਦੋ ਰਹੇਗਾ ਜੀ, ਇੱਥੇ ਤਿੰਨ ਰਹਿ ਗਿਆ, ਤਾਂ ਇਹ ਦੋ ਹੈ ਜੋ ਉੱਤੇ ਜਾ ਕੇ ਗੁਣਾ ਚ ਹੋ ਜਾਊਗਾ, ਕਿੰਨਾ ਆ ਜਾਊਗਾ? ਛੇ ਪ੍ਰਤੀਸ਼ਤ, ਛੇ ਪਰਸੈਂਟ ਕੀ ਆ ਜਾਊਗੀ? ਦਰ ਆ ਜਾਊਗੀ ਜੀ। ਆਪਸ਼ਨ ਸੀ ਸਹੀ ਉੱਤਰ ਹੋ ਜਾਊਗਾ, ਠੀਕ ਹੈ ਜੀ। ਤਾਂ ਅਗਲਾ ਕੁਐਸਚਨ ਲੈਂਦੇ ਹਾਂ। ਹਾਂਜੀ, ਇਹਦੇ 'ਚ ਕੀ ਕਹਿ ਰਿਹਾ ਹੈ ਜੀ? ਇੱਕ ਰਾਸ਼ੀ ਤੇ ਸਧਾਰਨ ਵਿਆਜ ਉਸ ਰਾਸ਼ੀ ਦਾ ਅੱਠ ਬਟੇ ਪੱਚੀ ਹੈ। ਜੇਕਰ ਸਾਲ ਦੀ ਸੰਖਿਆ ਹਰ ਸਾਲ ਦੇ ਦਰ ਪ੍ਰਤੀਸ਼ਤ ਨਾਲੋਂ ਅੱਧੀ ਹੈ ਤਾਂ ਪ੍ਰਤੀ ਸਾਲ ਦੀ ਦਰ ਪਤਾ ਕਰੋ। ਇਹਦੇ 'ਚ ਵੀ ਆਪਾਂ ਕੀ ਫਾਈਂਡ ਆਊਟ ਕਰਨਾ ਹੈ? ਰੇਟ। ਤਾਂ ਕਰਦੇ ਹਾਂ ਸ਼ੁਰੂ।
ਇਹਦੇ 'ਚ ਇਹਦੇ 'ਚ ਕੀ ਕਹਿ ਰਿਹਾ ਜੀ? ਜੇਕਰ ਸਾਲ ਦੀ ਸੰਖਿਆ, ਕੀ ਕਹਿ ਰਿਹਾ, ਸਾਲ ਦੀ ਸੰਖਿਆ ਹਰ ਸਾਲ ਦੀ ਦਰ ਪ੍ਰਤੀਸ਼ਤ ਨਾਲੋਂ ਅੱਧੀ ਹੈ, ਤਾਂ ਇਹਦੇ 'ਚ ਟਾਈਮ ਕੀ ਹੈ? ਟਾਈਮ ਆਪਾਂ ਨੂੰ ਕੀ ਮੰਨਾਂਗੇ? ਆਰ ਬਟੇ ਦੋ, ਯਾਨੀ ਇੱਕ ਬਟੇ ਦੋ। ਇਹ ਆਪਣੇ ਟਾਈਮ ਪੁੱਟ ਕਰਨਾ ਜੀ, ਠੀਕ ਹੈ ਜੀ। ਤਾਂ ਆਪਣਾ ਅੱਠ ਬਟੇ ਪੱਚੀ, ਅੱਠ ਕੀ ਹੈ? ਇੰਟਰਸਟ, ਪੱਚੀ ਕੀ ਹੈ? ਪ੍ਰਿੰਸੀਪਲ, ਯਾਨੀ ਕਿ ਰਾਸ਼ੀ। ਤਾਂ ਸ਼ੁਰੂ ਕਰਦੇ ਹਾਂ ਜੀ। ਅੱਠ ਬਰਾਬਰ ਚ ਪੱਚੀ ਆਰ ਫਾਈਂਡ ਆਊਟ ਕਰਨੀ ਹੈ, ਤੇ ਇੱਥੇ ਟਾਈਮ ਦੀ ਵੈਲਿਊ ਕੀ ਦੇ ਰੱਖੀ ਹੈ? ਆਰ ਵਟੇ ਚ ਦੋ, ਇਨਟੂ ਚ ਆਪਾਂ ਸੌ ਕਰ ਦਾਂਗੇ। ਪੱਚੀ ਏਕਮ ਪੱਚੀ, ਪੱਚੀ ਚੌਕੇ ਸੌ, ਠੀਕ ਹੈ ਜੀ। ਪੱਚੀ ਏਕਮ ਪੱਚੀ, ਪੱਚੀ ਚੌਕੇ ਸੌ, ਤਾਂ ਕੀ ਆ ਜਾਊਗਾ ਜੀ ਇਹ? ਚਾਰ ਦੂਣੀ ਅੱਠ, ਚਾਰ ਦੂਣੀ ਅੱਠ, ਤਾਂ ਇਹ ਉੱਤੇ ਆਰ ਹੈ ਤਾਂ ਆਰ ਦੀ ਸਕੁਏਅਰ, ਇਹ ਅੱਠ ਉੱਤੇ ਆ ਜਾਊਗਾ, ਅੱਠੂ ਅੱਠੂ ਚੌਂਹਠ ਹੋ ਜਾਊਗਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਕੱਟ ਦਾਂਗੇ ਤਾਂ ਆਨਸਰ ਆ ਜਾਊਗਾ ਅੱਠ ਪ੍ਰਤੀਸ਼ਤ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ। ਤਾਂ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ? ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀ ਦੱਸੋ, ਜੇ ਨਹੀਂ ਵਧੀਆ ਲੱਗੀ ਤਾਂ ਵੀ ਦੱਸੋ, ਤੇ ਵੀਡੀਓ ਨੂੰ ਅੱਗੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।